ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਪਿੰਡ ਕੋਟਪੱਤੀ ਥਾਣਾ ਸਦਰ ਬੰਗਾ ਵਿਖੇ ਇੱਕ ਘਰ ਤੇ ਗੋਲੀਆਂ ਚਲਾਉਣ ਦੀ ਵਾਰਦਾਤ ਵਿੱਚ ਸ਼ਾਮਲ ਤਿੰਨ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਕ੍ਰਾਈਮ ਨੂੰ ਜਲਦ ਤੋਂ ਜਲਦ ਟਰੇਸ ਕਰਨ ਲਈ ਯਤਨ ਕੀਤੇ ਜਾਂਦੇ ਹਨ, ਜੋ ਇਹਨਾਂ ਯਤਨਾਂ ਤਹਿਤ ਜ਼ਿਲ੍ਹਾ ਪੁਲਿਸ ਵੱਲੋਂ ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਸੰਤੋਖ ਲਾਲ ਉਰਫ ਸੋਖੀ ਪੁੱਤਰ ਅਮਰਚੰਦ ਵਾਸੀ ਪਿੰਡ ਕੋਟ ਪੱਤੀ ਥਾਣਾ ਸਦਰ ਬੰਗਾ ਦੇ ਘਰ ਵਿਖੇ ਫਾਇਰਿੰਗ ਕਰਨ ਵਿੱਚ ਸ਼ਾਮਿਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਤੇ ਐਸਐਸਪੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸੰਤੋਖ ਲਾਲ ਉਰਫ ਸੋਖੀ ਪੁੱਤਰ ਅਮਰ ਪਿੰਡ ਕੋਟਪੱਤੀ ਥਾਣਾ ਸਦਰ ਬੰਗਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਆਪਣੇ ਘਰ ਦੇ ਵਿਹੜੇ ਵਿੱਚ ਬੈਠਾ ਸੀ ਤਾਂ ਬਾਹਰ ਇੱਕ ਮੋਟਰਸਾਈਕਲ ਤੇ ਦੋ ਨਜ- ਨੌਜਵਾਨ ਵਿਅਕਤੀ ਮੋਟਰਸਾਈਕਲ ਪਰ ਆਏ, ਜਿਨ੍ਹਾਂ ਨੇ ਆਪਣੇ ਮੂੰਹ ਕੱਪੜੇ ਨਾਲ ਢੱਕੇ ਹੋਏ ਸਨ। ਮੋਟਰਸਾਈਕਲ ਦੇ ਪਿੱਛੇ ਬੈਠੇ ਵਿਅਕਤੀ ਨੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਜੋ ਸੰਤੋਖ ਲਾਲ ਉਰਫ ਸੋਖੀ ਦੇ ਘਰ ਦੇ ਬੰਦ ਗੇਟ ਤੇ ਵੱਜਾ, ਜਿਸ ਉਪਰੰਤ ਉਕਤ ਦੋਨੋਂ ਹਮਲਾਵਰ ਮੋਟਰਸਾਈਕਲ ਤੇ ਮੌਕੇ ਤੇ ਫਰਾਰ ਹੋ ਗਏ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਵਾਂਸ਼ਹਿਰ ਪੁਲਿਸ ਵੱਲੋਂ ਮਾੜੇ ਅਨਸਰਾਂ, ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਲੜੀ ਵਿੱਚ ਸਾਡੀ team S P investigation, D S P investigation, D S P Banga, incharge C I A ਤੇ ਐਸਐਚਓ ਸਦਰ ਬੰਗਾ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪਿੰਡ ਕੋਟਪੱਤੀ ਦੇ ਵਿੱਚ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਪੱਚੀ ਅਪ੍ਰੈਲ ਨੂੰ ਪਿੰਡ ਕੋਟਪੱਤੀ ਦੇ ਵਿੱਚ ਇੱਕ ਫਾਇਰਿੰਗ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਸੀ। ਉਹਦੇ ਵਿੱਚ ਸੰਤੋਖ ਸਿੰਘ ਜਿਹੜੇ ਆਪਣੇ ਵਿਹੜੇ ਦੇ ਵਿੱਚ ਬੈਠੇ ਸੀ, ਮੋਟਰਸਾਈਕਲ ਤੇ ਦੋ ਅਣਪਛਾਤੀ ਵਿਅਕਤੀ ਆਏ ਤੇ ਉਹਨਾਂ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਟੈਕਨੀਕਲ ਇਨਪੁਟਸ ਤੇ ਸੀਸੀਟੀਵੀ ਦੀ ਮਦਦ ਨਾਲ ਅਸੀਂ ਦੋ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਸਿੰਘ ਵਾਸੀ ਗੋਲੀਆਂ ਥਾਣਾ ਗੜ੍ਹਸ਼ੰਕਰ, ਦੂਸਰਾ ਯੁਵਰਾਜ ਸਿੰਘ ਉਰਫ ਮਨੀ, ਇਹ ਹੈਗਾ ਵਾਸੀ ਨੈਣਵਾ ਥਾਣਾ ਗੜ੍ਹਸ਼ੰਕਰ ਤੇ ਤੀਸਰਾ ਜਸਮੀਤ ਸਿੰਘ ਉਰਫ ਜੱਸੀ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਸੰਤੋਖ ਸਿੰਘ ਦਾ ਅ, ਬੇਟਾ ਅਮਰੀਕ ਸਿੰਘ ਤੇ ਇੱਕ ਹੋਰ ਦੋਸ਼ੀ ਬਲਕਾਰ ਸਿੰਘ, ਜਿਹੜਾ ਕਿ ਯੂ ਐਸ ਏ ਵਿੱਚ ਰਹਿ ਰਿਹਾ ਤੇ ਉਹ ਗ੍ਰਿਫਤਾਰ ਨਹੀਂ ਹੋਇਆ, ਉਹਨਾਂ ਦੀ ਆਪਸ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਲੜਾਈ ਹੋਈ ਸੀ। ਉਹ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਉਹ ਗੱਲ ਰੱਖੀ ਤੇ ਉਹਨੇ ਅੱਗੇ ਜਸਮੀਤ ਸਿੰਘ ਉਰਫ ਜੱਸੀ ਨੂੰ ਹਾਇਰ ਕੀਤਾ ਇਸ ਦੇ ਉੱਤੇ ਫਾਇਰਿੰਗ ਕਰਨ ਲਈ। ਤੇ ਇਹ ਟੈਕਨੀਕਲ ਇਨਪੁਟ ਦੀ ਮਦਦ ਨਾਲ ਅਸੀਂ ਸਾਰੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਜਿਹੜੇ ਵੈਪਨ ਤੋਂ ਫਾਇਰਿੰਗ ਹੋਈ ਸੀ, ਉਹਨੂੰ ਵੀ ਅਸੀਂ ਜਲਦੀ ਰਿਕਵਰ ਕਰ ਲਾਂਗੇ।
ਅੱਛਾ, ਕਿੱਥੇ ਮਾਮਲੇ ਦਾ ਸਰ ਮੱਖਣ ਤੇ ਸਰ?
ਮੱਖਣ ਤੇ ਟੋਟਲ ਸੱਤ ਮਾਮਲੇ ਦਰਜ ਹੈਗੇ ਆ। ਇਹਦੇ ਵਿੱਚ ਅ, ਲੜਾਈ ਝਗੜੇ ਦੇ ਮਾਮਲੇ ਹੈ, ਤਿੰਨ ਸੌ ਸੱਤ ਦੇ ਮਾਮਲੇ ਵੀ ਹੈਗੇ ਆ ਤੇ ਸਨੈਚਿੰਗ ਦੇ ਮਾਮਲੇ ਵੀ ਦਰਜ ਹੈਗੇ ਆ।
ਇਹ ਮ, ਝਗੜਾ ਕਦੋਂ ਹੋਇਆ ਸਰ ਆਪਸ ਵਿੱਚ ਪੈਲੇਸ 'ਚ?
ਇਹ ਫਰਵਰੀ ਦੇ ਵਿੱਚ ਸੀ, ਕੋਈ ਮੈਰਿਜ ਸੀਗੀ ਗੜ੍ਹਸ਼ੰਕਰ ਦੇ ਵਿੱਚ, ਉੱਥੇ ਇਹਨਾਂ ਦਾ ਆਪਸ ਝਗੜਾ ਹੋਇਆ ਸੀ।
ਫਿਰ ਕੁੱਟਮਾਰ ਵੀ ਹੋਇਆ ਕੁਛ ਆਪਸ ਵਿੱਚ?
ਆ ਬਿਲਕੁਲ ਜੀ, ਆਪਸ 'ਚ ਇਹਨਾਂ ਦੀ ਕੁੱਟਮਾਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਰਾਜੀਨਾਮਾ ਵੀ ਕਰ ਲਿਆ ਸੀ, ਬਟ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਖੁੰਦਕ ਰੱਖੀ, ਜਿਸ ਤੋਂ ਬਾਅਦ ਉਸਨੇ ਇਹ ਕਾਰਵਾਈ ਕੀਤੀ।
ਇਹ ਬਲਕਾਰ ਫਿਰ ਅ, ਉਹ ਬਾਹਰ ਚਲ ਗਿਆ ਸੀਗਾ ਬਾਅਦ 'ਚ?
ਬਲਕਾਰ ਜੀ, ਅਸੀਂ ਨੌ- ਉਹਨੂੰ ਆਪਣੇ ਪਰਚੇ ਦੇ ਵਿੱਚ ਨੋਮੀਨੇਟ ਕਰ ਲਿਆ। ਉਹ ਇਸ ਵਕਤ ਯੂ ਐਸ ਏ ਹੈਗਾ, ਉਹਦੀ ਐਲ ਓ ਸੀ ਵੀ ਜਾਰੀ ਕਰਵਾਤੀ ਹੈ, ਜਦੋਂ ਵੀ ਆਏਗਾ ਉਹਨੂੰ ਗ੍ਰਿਫਤਾਰ ਕੀਤਾ ਜਾਏਗਾ।
ਹੁਣ ਤਿੰਨ ਬੰਦੇ ਗ੍ਰਿਫਤਾਰ ਹੋ ਗਏ।
ਹਾਂਜੀ, ਤਿੰਨ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।